ਸਤਿ ਸ਼੍ਰੀ ਅਕਾਲ ਦੋਸਤੋ, Public Samana news ਤੁਸੀਂ ਦੇਖ ਰਹੇ ਹੋ ਤੇ ਗੱਲ ਕਰਾਂਗੇ ਅੱਜ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ ਲਗਭਗ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਰੋਕਣ ਦੇ ਲਈ ਗੁਰਜੀਤ ਸਿੰਘ ਖੇੜੀ ਨਗਈਆ ਵੱਲੋਂ ਜਿਹੜਾ ਸਮਾਣਾ ਦੇ ਸਭ ਤੋਂ ਉੱਚੇ ਜਿਹੜਾ ਟਾਵਰ ਹੈ BSNL ਦਾ, ਉਹਦੇ ਉੱਪਰ ਜਿਹੜਾ ਮੋਰਚਾ ਲਗਾਇਆ ਹੋਇਆ ਹੈ, ਜਿਸ ਦੇ ਵਿੱਚ ਅੱਜ ਜਿਹੜਾ ਪੰਥਕ ਇਕੱਠ ਕੀਤਾ ਗਿਆ ਸੀ। ਜੇ ਗੱਲ ਕਰੀਏ ਤਾਂ ਸਮਾਣਾ ਦੇ ਨੇੜਲੇ ਜਿਹੜੇ ਏਰੀਏ ਨੇ, ਉਹਨਾਂ ਦੇ ਵਿੱਚੋਂ ਕਾਫੀ ਪਿੰਡਾਂ ਦੇ ਲੋਕ ਜਿਹੜੇ ਨੇ ਆਪਣਾ ਹਜੂਮ ਜਿਹੜਾ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚ ਅੱਜ ਇਕੱਠੇ ਹੋਏ ਤੇ ਜਿਸ ਦੇ ਵਿੱਚ ਗੁਰਜੀਤ ਸਿੰਘ ਖੇੜੀ ਨਗਈਆ ਦੇ ਹੱਕ ਦੇ ਵਿੱਚ ਜਿਹੜੀ ਆਉਣ ਵਾਲੀ 21 ਤਰੀਕ ਹੈ, ਇਸ ਤਰੀਕ ਨੂੰ ਜਿਹੜਾ ਸਮਾਣਾ ਜਿਹੜਾ ਬੰਦ ਦੀ ਕਾਲ ਵੀ ਦਿੱਤੀ ਗਈ ਹੈ। ਤਸਵੀਰਾਂ ਜਿਹੜੀਆਂ ਲਗਾਤਾਰ ਤੁਸੀਂ ਦੇਖ ਰਹੇ ਹੋ ਸਮਾਣਾ ਦੇ ਤਹਿਸੀਲ ਪਾਰਕ ਦੇ ਵਿੱਚੋਂ, ਲਗਾਤਾਰ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਨੂੰ ਰੋਕਣ ਦੇ ਲਈ ਉਪਰਾਲੇ ਕੀਤੇ ਜਾ ਰਹੇ ਨੇ। ਕਿਹਾ ਜਾ ਰਿਹਾ ਹੈ ਕਿ ਸਰਕਾਰ ਜਿਹੜੀ ਹੈ ਹਾਲੇ ਤੱਕ ਇਸ ਪਾਸੇ ਨਾ ਤਾਂ ਕੋਈ ਗੰਭੀਰ ਦਿਖਦੀ ਨਜ਼ਰ ਆ ਰਹੀ ਹੈ ਤੇ ਨਾ ਹੀ ਜਿਹੜਾ ਹਾਲੇ ਤੱਕ ਸਰਕਾਰ ਦੇ ਨੁਮਾਇੰਦੇ ਇੱਥੇ ਆ ਕੇ ਗੱਲਬਾਤ ਕਰ ਰਹੇ ਨੇ। ਉਹਨਾਂ ਕਿਹਾ ਕਿ ਜਿਹੜੀਆਂ ਦਿੱਲੀ ਦੀਆਂ ਸਰਕਾਰਾਂ ਨੇ, ਇਹ ਪੰਜਾਬ ਦੇ ਵਿੱਚ ਚੋਣਾਂ ਤਾਂ ਜ਼ਰੂਰ ਲੜਦੀਆਂ ਨੇ, ਪਰ ਪੰਜਾਬ ਦੇ ਜਿਹੜੇ ਮਾਹੌਲ ਨੇ ਜਾਂ ਪੰਜਾਬ ਦੇ ਜਿਹੜੇ ਲੋਕ ਨੇ, ਉਹਨਾਂ ਦੇ ਪ੍ਰਤੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਹਾਲੇ ਤੱਕ ਗੰਭੀਰ ਨਹੀਂ ਦਿਖਦੀ ਨਜ਼ਰ ਆਉਂਦੀ। ਗੱਲਬਾਤ ਕਰਦੇ ਹਾਂ। ਹਾਂਜੀ,
ਬਾਬਾ ਜੀ, ਆਪਣਾ ਨਾਮ?
ਪ੍ਰਦੀਪ ਸਿੰਘ ਖਾਲਸਾ ਬਾਈ।
ਬਾਬਾ ਜੀ, ਕੀ ਕਹੋਗੇ, ਅੱਜ ਕਿੰਨੇ ਦਿਨ ਹੋ ਚੁੱਕੇ ਨੇ ਗੁਰਜੀਤ ਸਿੰਘ ਖੇੜੀ ਨਗਈਆ ਨੂੰ ਅੱਜ ਟਾਵਰ ਦੇ ਉੱਪਰ ਚੜ੍ਹੇ ਨੂੰ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਕਰੀਬਨ ਇਹ 12 ਅਕਤੂਬਰ ਨੂੰ ਚੜ੍ਹੇ ਸੀ। ਤੁਸੀਂ ਲਾ ਲਓ ਹਿਸਾਬ, 3 ਮਹੀਨਿਆਂ ਤੋਂ ਉੱਪਰ ਹੋ ਚੁੱਕੇ ਨੇ ਬਾਈ ਨੂੰ। ਰਾਤ ਨੂੰ ਇੰਨੀ ਜ਼ਿਆਦਾ ਧੁੰਦ ਪੈਂਦੀ ਆ, ਠੰਡ ਪੈਂਦੀ ਹੈਗੀ, ਅਸੀਂ ਆਪ ਇੰਨੇ ਹੈਰਾਨ ਹੁੰਦੇ ਆ ਵੀ ਕਿਵੇਂ ਬੈਠੇ ਕਿਵੇਂ ਨੇ, ਕਿਉਂਕਿ ਇਹ ਸਿਦਕ ਹੈਗਾ, ਗੁਰੂ ਪ੍ਰਤੀ ਪਿਆਰ ਆ, ਗੁਰੂ ਪ੍ਰਤੀ ਮੁਹੱਬਤ ਹੈਗੀ, ਤਾਂ ਕਰਕੇ ਉੱਤੇ ਬੈਠਾ ਜਾਂਦਾ ਹੈਗਾ। ਬਾਕੀ ਮੁੱਦਾ ਤੁਹਾਨੂੰ ਪਤਾ ਹੀ ਆ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਤੇ ਵਾਰ-ਵਾਰ ਪ੍ਰਚਾਰ ਤੁਹਾਨੂੰ ਪਤਾ ਇਕੱਠ ਕਰਦੇ ਹੈਗੇ। ਤੇ ਹੁਣ ਦੇਖੋ ਅੱਗੇ ਕੋਈ ਸਖਤ ਐਕਸ਼ਨ ਵੀ ਜਿਵੇਂ ਮਤਲਬ ਕਿ ਆਗੂ ਲੈਣਗੇ, ਉਸ ਹਿਸਾਬ ਨਾਲ ਅਸੀਂ ਤਾਂ ਇੱਥੇ ਬੈਠੇ ਹੈਗੇ। ਸਾਨੂੰ 2-3 ਮਹੀਨੇ ਇੱਥੇ ਹੋ ਗਏ ਨੇ ਲਗਾਤਾਰ ਇੱਥੇ, ਜਿਵੇਂ ਕਹਿਣਗੇ ਉਵੇਂ ਅਸੀਂ ਇਹਨਾਂ ਦਾ ਸਾਥ ਨਿਭਾਵਾਂਗੇ ਤੇ ਚਾਹੇ ਕੋਈ ਸੜਕ ਜਾਮ ਕਰਨੀ ਪੈ ਜੇ, ਚਾਹੇ ਕੁਝ ਹੋਰ ਤਿੱਖਾ ਸੰਘਰਸ਼ ਹੋਵੇ, ਅਸੀਂ ਇੱਥੇ ਬੈਠੇ ਹੈਗੇ ਨਾਲ।
ਲਗਾਤਾਰ ਪ੍ਰਦੀਪ ਜੀ, ਠੰਡ ਵੀ ਬੜੀ ਵੱਧਦੀ ਜਾ ਰਹੀ ਹੈ ਤੇ ਉੱਤੇ ਮੋਰਚੇ ਦੇ ਵਿੱਚ ਤੁਸੀਂ ਲਗਾਤਾਰ ਡਟੇ ਹੋਏ ਹੋ, ਸਰਕਾਰ ਹਾਲੇ ਤੱਕ ਕੋਈ ਸੁਣਵਾਈ ਨਹੀਂ ਕਰਨ ਆ ਰਹੀ।
ਬਾਈ, ਪਹਿਲਾਂ ਪਹਿਲਾਂ ਚ ਮਤਲਬ ਕਿ ਉਹ ਮਾਲਵਿੰਦਰ ਸਿੰਘ ਕੰਗ ਆਇਆ ਸੀ, ਠੀਕ ਹੈ, ਇੱਕ ਵਾਰ ਸਰਬਜੀਤ ਸਿੰਘ ਖਾਲਸਾ ਜੀ, ਠੀਕ ਹੈ, ਉਹ ਕਹਿੰਦਾ ਵੀ ਮੈਨੂੰ ਭਗਵੰਤ ਮਾਨ ਨੇ ਭੇਜਿਆ। ਮਾਲਵਿੰਦਰ ਸਿੰਘ ਕਹਿੰਦਾ ਮੈਂ ਪਾਰਲੀਮੈਂਟ 'ਚ ਗੱਲ ਚੱਕੂੰਗਾ। ਉਹਨੇ ਇੱਕ ਵਾਰ ਗੱਲ ਕੀਤੀ, ਮੁੜ ਕੇ ਨਾ ਉਹ ਆਇਆ, ਨਾ ਉਹਨੇ ਗੱਲ ਚੱਕੀ, ਨਾ ਕੋਈ ਮਤਲਬ ਕਿ ਇੱਥੇ ਕੋਈ ਉੱਥੇ ਉਹਨਾਂ ਵੱਲੋਂ ਕੋਈ ਮੂਵਮੈਂਟ ਹੋਈ ਆ, ਕੁਛ ਨਹੀਂ, ਬਸ ਲਾਰੇ ਲਾ ਕੇ ਜਾਂਦੇ ਨੇਗੇ। ਅਸੀਂ ਆਪ ਹੈਰਾਨ ਹੈ। ਮੁੱਦਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਕੋਈ ਹੋਰ ਕੋਈ ਅਦਰ ਮੁੱਦਾ ਨਹੀਂ ਹੈਗਾ। ਗੁਰੂ ਸਾਹਿਬ ਵਾਸਤੇ ਵੀ ਇੱਥੋਂ ਮਤਲਬ ਕਿ ਜੇ ਨਹੀਂ ਆਪਾਂ ਬੋਲ ਸਕਦੇ, ਆਪਾਂ ਬੋਲਾਂਗੇ ਕਿੱਥੇ?
ਦੇਖਦੇ ਵੀ ਕਿਸ ਸਿੱਟੇ ਤੇ ਪਹੁੰਚੂਗਾ ਜੀ?
ਹਾਂ, ਜਾਗਤ ਜੋਤ ਐਕਟ ਦੇ ਅਨੁਸਾਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਅਦਬ ਹੋਣਾ ਬਹੁਤ ਜ਼ਰੂਰੀ ਹੈ, ਜਿਹਦੀ ਮੰਗ ਸਮੁੱਚਾ ਪੰਥ ਵੀ ਕਰ ਰਿਹਾ ਤੇ ਭਾਈ ਗੁਰਜੀਤ ਸਿੰਘ 400 ਫੁੱਟ ਉੱਚੇ ਟਾਵਰ ਤੇ ਬੈਠ ਕੇ ਕਰ ਰਿਹਾ। ਇਹ ਸਰਕਾਰ ਦੇ ਹੱਕਾਂ ਦੇ ਅੰਦਰ ਹੈ, ਇੱਥੇ ਕੁਝ ਵੀ ਸੋਚਣ ਦੀ ਲੋੜ ਨਹੀਂ। ਕਾਨੂੰਨ ਬਣਨਗੇ, ਦੇਖेंगे, ਕਰੇਂਗੇ, ਇਦਾਂ ਦਾ ਕੁਝ ਨਹੀਂ ਆ। ਇਹ ਤੁਰੰਤ 24 ਘੰਟਿਆਂ 'ਚ ਕਾਰਵਾਈ ਹੋ ਸਕਦੀ ਹੈ। ਇੱਥੇ ਸਰਕਾਰ ਦੀ ਬੇਈਮਾਨੀ ਹੈ, ਉਹਨੂੰ ਕਰਨਾ ਬਣਦਾ। ਨੰਬਰ 2, ਜਿੱਥੇ 400 ਫੁੱਟ ਤੇ ਉੱਚਾ ਚੜ੍ਹ ਕੇ ਬੈਠਾ ਹੈ ਭਾਈ ਗੁਰਜੀਤ ਸਿੰਘ, ਮੈਂ ਉਹਨੂੰ ਇਹ ਬੇਨਤੀ ਕਰਦਾ ਹਾਂ ਵੀ ਭਰਾਵਾ ਥੱਲੇ ਉਤਰ ਕੇ ਮੈਦਾਨੇ ਜੰਗ 'ਚ ਲੜੀਏ ਆਪਾਂ। ਇਹਨਾਂ ਦੇ ਅੱਗੇ ਭੁੱਖ ਹੜਤਾਲ ਰੱਖ ਕੇ, ਆਤਮ ਹੱਤਿਆ ਕਰਕੇ, ਟੈਂਕੀ ਤੋਂ ਛਾਲ ਮਾਰ ਕੇ ਭਾਈ ਗੁਰਬਖਸ਼ ਸਿੰਘ ਮਰ ਗਿਆ, ਇਹਨਾਂ ਦੇ ਕੰਨ ਤੇ ਜੂੰ ਤੱਕ ਨਹੀਂ ਸਰਕੀ। ਇਸ ਲਈ ਮੁਰਦਿਆਂ ਦੀਆਂ ਸਰਕਾਰਾਂ ਨੇ, ਮਰਦਾਂ ਦੀਆਂ ਹੁੰਦੀਆਂ ਤੇ ਜ਼ਰੂਰ ਆਉਂਦੀਆਂ ਵੀ ਤੇਰੀ ਜਾਨ ਜ਼ਰੂਰੀ ਹੈ, ਤੂੰ ਥੱਲੇ ਆ, ਪਰ ਇਦਾਂ ਦਾ ਕੁਛ ਨਹੀਂ। ਦੂਜੇ ਬੰਨੇ ਉਹ ਉਡੀਕ ਰਹੇ ਨੇ ਵੀ ਮਰੂੰਗਾ ਤੇ ਫਿਰ ਥੱਲੇ ਲਾਹ ਲਾਂਗੇ। ਔਰ ਇਸ ਤਰ੍ਹਾਂ ਇੱਕ ਅਵਤਾਰ ਸਿੰਘ ਨਗਲਾ ਵੀ ਕਈ ਦਿਨ ਬੈਠੇ ਰਹੇ ਸੀ, ਉਹਦੀ ਲਾਸ਼ ਲਮਕ ਗਈ, ਉਹ ਬਿਜਲੀ ਵਾਲਾ ਖੰਭਾ ਸੀ, ਫਿਰ ਉਹਨੂੰ ਲਾਹਿਆ ਤੇ ਮਰਿਆ ਡਿਕਲੇਅਰ ਕਰਤਾ। ਉਹ ਤੇ ਰੱਬ ਦੀ ਕਰਨੀ, ਉਹ ਮਰਿਆ ਡਿਕਲੇਅਰ ਕਰਨ ਤੋਂ ਬਾਅਦ ਫਿਰ ਜਿਉਂਦਾ ਹੋ ਗਿਆ। ਉਹ ਬਾਣੀ ਪੜ੍ਹਨ ਵਾਲਾ ਸਿੰਘ ਫਿਰ ਖੜਾ ਹੋ ਗਿਆ। ਇਹ ਤਾਂ ਮਰਾ ਲਾਹੁਣ ਦੀ ਤਿਆਰੀ 'ਚ ਨੇ, ਪਰ ਮੈਂ ਚਾਹੁੰਦਾ ਗੁਰਜੀਤ ਸਿੰਘ ਜਿਉਂਦੇ ਜੀ ਥੱਲੇ ਆਵੇ ਸਾਡੇ ਨਾਲ, ਅਸੀਂ ਉਹਦੇ ਨਾਲ ਮਿਲ ਕੇ ਅਸੀਂ ਫਾਈਟ ਕਰਾਂਗੇ। ਤੇ ਭਗਵੰਤ ਮਾਨ, ਕੇਜਰੀਵਾਲ ਸਾਹਿਬ, ਜਦੋਂ ਇੱਥੇ ਟੀਚਰਾਂ ਦੀ ਗੱਲ ਨੂੰ ਲੈ ਕੇ ਇੱਕ ਭੈਣ ਸਾਡੀ ਟੈਂਕੀ ਤੇ ਚੜ੍ਹੀ ਸੀ, ਤੁਸੀਂ ਸਾਰਾ ਤਾਣਾ ਬਾਣਾ ਉੱਥੇ ਪਹੁੰਚ ਗਏ ਸੀ, ਅੱਜ ਕਿਉਂ ਨਹੀਂ ਪਹੁੰਚੇ? ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਵੈਰੀ ਹੋ, ਤੁਸੀਂ ਪੰਜਾਬ ਦੇ ਵੈਰੀ ਹੋ, ਤੁਹਾਡੀ ਪੰਜਾਬ ਨਾਲ ਬਣਦੀ ਨਹੀਂ, ਜਾਂ ਤੁਸੀਂ ਪੰਜਾਬ ਦੇ ਵਿਰੋਧ ਵਿੱਚ ਖੜੇ ਕੀਤੇ ਹੋ ਪਲੈਨਡ? ਜੇ ਨਹੀਂ ਤੇ ਫਿਰ ਤੁਰੰਤ ਇੱਥੇ ਅੱਜ ਪ੍ਰਸ਼ਾਸਨ ਆਵੇ ਔਰ ਜਾਗਤ ਜੋਤ ਐਕਟ ਦੇ ਅਨੁਸਾਰ ਬੇਅਦਬੀ ਕਾਂਡ ਦੇ ਖਿਲਾਫ ਤੁਰੰਤ ਕਾਰਵਾਈ ਕਰੇ ਤੇ ਉਹਨੂੰ ਥੱਲੇ ਲਾਹ ਕੇ ਇੱਥੇ ਦਾ ਮਾਹੌਲ ਸ਼ਾਂਤ ਕਰੇ। ਇਹ ਚੰਗੀ ਗੱਲ ਨਹੀਂ, ਮਾੜੀ ਗੱਲ ਹੋ ਰਹੀ।
ਇੱਕ ਵਡਾਲਾ ਸਾਹਿਬ ਸ਼੍ਰੋਮਣੀ ਕਮੇਟੀ ਦੇ ਅੱਖਾਂ ਦੇ ਵਿੱਚ ਰੜਕਦੇ ਰਹਿੰਦੇ ਆ, ਉਹ ਕਹਿੰਦੇ ਵੀ ਇਹ ਮੁੱਦੇ ਕਿਉਂ ਚੱਕਦੇ ਆ?
ਜੀ।
ਇਹ ਮੁੱਦੇ ਚੱਕਣੇ ਵੀ ਜ਼ਰੂਰੀ ਹੈ, ਜੇ ਕੋਈ ਮੁੱਦੇ ਨਹੀਂ ਚੱਕੂਗਾ ਤਾਂ ਮੰਨ ਲਓ ਤਾਂ ਆਪਣੀ ਸੁਣਵਾਈ ਕਿੱਥੇ ਹੋਏਗੀ?
ਜੀ।
ਇਸ ਬਾਰੇ ਤੁਹਾਡੇ ਕੀ ਵਿਚਾਰ ਹੈ ਜੀ?
ਵਡਾਲਾ ਸਾਹਿਬ ਉਹਨਾਂ ਨੂੰ ਤਾਂ ਰੜਕਦੇ ਨੇ ਕਿ ਗੋਲਕ ਚੋਰੀ ਤੇ ਬ੍ਰੇਕ ਲਾਉਣ ਦੀ ਮੈਂ ਗੱਲ ਕਰਦਾ। ਮੈਂ ਕਹਿੰਦਾ ਗੋਲਕ ਤੇ ਵੀ ਵੱਖਰਾ ਕਮਿਸ਼ਨ ਹੋਣਾ ਚਾਹੀਦਾ। ਮੈਂ ਇਤਿਹਾਸ ਦੀ ਕਿਰਦਾਰ ਕੁਸ਼ੀ ਦੇ ਖਿਲਾਫ ਹਾਂ, ਜਿਹੜਾ ਇਹ ਕਰ ਰਹੇ ਨੇ, ਜਿਹਦੀਆਂ ਕਿਤਾਬਾਂ ਬਲਦੇਵ ਸਿੰਘ ਸਿਰਸਾ ਲਿਆ ਰਿਹਾ, ਗੁਰੂ ਕੀਆਂ ਵਿਰਾਸਤਾਂ ਕਾਰ ਸੇਵਾ ਦੇ ਨਾਂ ਤੇ ਭੂਰੀ ਵਾਲਿਆਂ ਤੋਂ ਤੁੜਵਾ ਰਹੇ ਆ। ਮੈਂ ਉਹਦੇ ਖਿਲਾਫ ਹਾਂ ਕਿ ਨਹੀਂ ਤੋੜਨ ਦੇਣੀਆਂ। ਆ ਹੁਣ ਵੀ ਪਲਾਹ ਸਾਹਿਬ ਪੁਰਾਣੇ ਰੁੱਖ ਵੱਢ ਰਹੇ ਨੇ, ਅਖੰਡ ਪਾਠਾਂ ਦੇ ਕਮਰੇ ਬਣਾਉਣੇ ਜੀ। ਅਖੰਡ ਪਾਠਾਂ ਦੇ ਕਮਰੇ ਜ਼ਰੂਰੀ ਨੇ ਕਿ ਪੌਣ ਗੁਰੂ ਪਾਣੀ ਪਿਤਾ ਜ਼ਰੂਰੀ ਹੈ, ਮਾਤਾ ਧਰਤ ਮਹੱਤ ਜ਼ਰੂਰੀ ਹੈ? ਇਹਨਾਂ ਨੂੰ ਕਮਾਈ ਰਹਿ ਗਈ ਮੁੱਖ ਜੀ, ਇਸ ਕਰਕੇ ਇਹਨਾਂ ਨੂੰ ਮੈਂ ਚੁੱਭਦਾ। 328 ਸਰੂਪ ਇਹਨਾਂ ਦਰਬਾਰ ਸਾਹਿਬ ਚੋਂ ਚੋਰੀ ਵੇਚੇ ਆ। ਮੈਂ ਕਹਿੰਦਾ ਸ਼੍ਰੋਮਣੀ ਕਮੇਟੀ 'ਚ ਚੋਰ ਬੈਠੇ ਆ, ਇਹ ਕਹਿੰਦੇ ਸਾਨੂੰ ਚੋਰ ਕਿਉਂ ਕਹਿੰਦੇ ਹੋ? ਹੁਣ ਤਾਂ ਉਹਨਾਂ ਨੇ ਚੋਰਾਂ ਨੇ ਆਪ ਵੀ ਮੰਨ ਲਿਆ ਖਲੋ ਕੇ ਵੀ ਚੋਰੀ ਹੋਇਆ ਸਾਰਾ ਕੁਝ।
ਇਸ ਲਈ ਇਹਨਾਂ ਨੂੰ ਮੈਂ ਚੁੱਭਦਾ ਆ, ਜਦ ਕਿ ਮੈਂ ਸਹੀ ਮਾਇਨਿਆਂ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੱਕ 'ਚ ਹਾਂ, ਉਹਦੀ ਹੋਂਦ ਚਾਹੁੰਦਾ, ਗੁਰੂ ਗ੍ਰੰਥ ਸਾਹਿਬ ਦਾ ਅਦਬ ਚਾਹੁੰਦਾ। ਇਹ ਖਾਮਖਾਹ ਸਾਡਾ ਵਿਰੋਧ ਕਰ ਰਹੇ ਆ, ਪਰ ਇਸ ਵਿਰੋਧ ਦੇ ਵਿੱਚ ਇਹਨਾਂ ਨੂੰ ਕਾਲਖ ਲੱਗਣੀ ਹੈ ਤੇ ਭਵਿੱਖ ਦਾ ਨੁਕਸਾਨ ਹੋਣਾ ਹੈ। ਅੱਜ ਦੀ ਭਰਪਾਈ ਕਦੇ ਹੋਣੀ ਨਹੀਂ। ਇਸ ਲਈ ਮੈਂ ਚਾਹੁੰਦਾ ਕਿ ਵਿਰੋਧ ਕਰਨ ਦੀ ਬਜਾਏ ਤੁਸੀਂ ਮੇਰੀ ਗੱਲ ਸੁਣ ਲਓ, ਮੈਂ ਤੁਹਾਡੇ ਨਾਲ ਹਾਂ। ਅੱਜ ਤੁਸੀਂ ਪੰਥ ਇਕੱਠਾ ਕਰਕੇ ਪੰਜ ਬਾਣੀਆਂ ਦੇ ਨਿਤਨੇਮੀ ਬੰਦਿਆਂ ਦੀਆਂ ਪਰਚੀਆਂ ਪਾ ਲਓ, ਜਿਹਦੀ ਨਿਕਲ ਆਊ ਸਿਲੈਕਸ਼ਨ ਕਰ ਦਿਓ। ਮੈਂ ਨਹੀਂ ਚਾਹੁੰਦਾ ਮੇਰੀ ਪਰਚੀ ਪਵੇ, ਆ ਜਾਓ ਉੱਥੇ, ਤੁਸੀਂ ਪ੍ਰਧਾਨ ਬਣ ਜਾਓ, ਮੈਨੂੰ ਕੀ ਦਿੱਕਤ ਆ। ਪਰ ਜੋ ਕਰਨ ਲਈ ਬਣਾਇਆ ਗਿਆ ਨਾ, ਉਹ ਕਰਕੇ ਵਿਖਾਓ। ਜੇ ਨਹੀਂ ਕਰ ਸਕਦੇ ਤੇ ਪ੍ਰਬੰਧ ਛੱਡ ਕੇ ਤੁਹਾਨੂੰ ਲਾਂਭੇ ਹੋਣਾ ਪਏਗਾ। ਕਿਉਂ? ਗੁਰੂ ਸਾਹਿਬ ਦਾ ਨਰਾਦਰ ਹੋਇਆ, ਗੁਰੂ ਸਾਹਿਬ ਦੀ ਹੋਂਦ ਤੇ ਹਮਲੇ ਹੋਏ, ਵਿਰਾਸਤਾਂ ਟੁੱਟੀਆਂ, ਗੋਲਕਾਂ ਦਾ ਵੱਡੇ ਪੱਧਰ ਤੇ ਚੋਰੀ ਹੋਈਆਂ, ਜ਼ਮੀਨਾਂ ਵਿਕ ਰਹੀਆਂ ਨੇ, ਬੜਾ ਨੁਕਸਾਨ ਕੀਤਾ ਜਾ ਰਿਹਾ ਹੈ, ਜਿਹਨੂੰ ਰੋਕਣਾ ਬਹੁਤ ਜ਼ਰੂਰੀ ਹੈ। ਔਰ ਜੇ ਨਾ ਹੋਇਆ ਤੇ ਇੱਕ ਦਿਨ ਅੱਗੇ ਨਨਕਾਣਾ ਸਾਹਿਬ ਤੋਂ ਹੱਥ ਧੋਤੇ ਨੇ, ਹੁਣ ਕਿਸੇ ਦਿਨ ਨੂੰ ਦਰਬਾਰ ਸਾਹਿਬ ਤੋਂ ਪੰਥ ਹੱਥ ਜ਼ਰੂਰ ਧੋ ਕੇ ਬੈਠੇਗਾ, ਕਿਉਂਕਿ ਜਿਹੜੀ ਸ਼੍ਰੋਮਣੀ ਕਮੇਟੀ ਸਿਲੈਕਸ਼ਨ ਨੇ ਕੰਨਿਆ ਕੁਮਾਰੀ ਤੋਂ ਕਸ਼ਮੀਰ ਤੱਕ, ਪਿਸ਼ਾਵਰ, ਮੁਲਤਾਨ, ਅਫਗਾਨਿਸਤਾਨ ਤੱਕ ਬਣਾ ਦਿੱਤੀ ਸੀਗੀ, ਸਿੱਕਮ, ਚੀਨ ਤੱਕ ਬਣਾ ਦਿੱਤੀ ਸੀ, ਇਹਨਾਂ ਦੀ ਚੋਣ ਨੇ, ਇਹਨਾਂ ਦੀਆਂ ਪ੍ਰਧਾਨਗੀਆਂ ਨੇ ਉਹਦੇ ਚਾਰ ਟੁਕੜੇ ਕਰ ਦਿੱਤੇ ਨੇ, ਪਾਕਿਸਤਾਨ, ਦਿੱਲੀ, ਹਰਿਆਣਾ ਤੇ ਪੰਜਾਬ। ਇਹ ਪਿਓ ਦੇ ਪੁੱਤ ਹੋਰ ਸਮਾਂ ਰਹਿ ਗਏ ਤੇ ਮਾਝਾ, ਮਾਲਵਾ, ਦੁਆਬਾ ਤੇ ਮੁੜ ਕੇ ਦਿਹਾਤੀ ਤੇ ਸ਼ਹਿਰੀ ਤੁਹਾਡੇ ਪੰਥ ਦਾ ਖਿੱਦੋ ਇਹੋ ਜਿਹੀਆਂ ਲੀਰਾਂ ਕਰਨਗੇ, ਇਹ ਮੁੜ ਕੇ ਪੰਥ ਤੋਂ ਇਕੱਠਾ ਨਹੀਂ ਹੋਣਾ। ਇਸ ਲਈ ਮੈਂ ਇਹਨਾਂ ਨੂੰ ਚੰਗਾ ਨਹੀਂ ਲੱਗਦਾ।
ਭਾਈ ਸਾਹਿਬ ਜੀ, ਆਖਰੀ ਸਵਾਲ। ਸੁਖਬੀਰ ਬਾਦਲ ਨੇ ਉੱਥੇ ਸਜ਼ਾ ਵੀ ਭੁਗਤੀ, ਪਰ ਉਹਨੇ ਬਾਅਦ ਵਿੱਚ ਬਿਆਨ ਦਿੱਤਾ ਵੀ ਮੈਂ ਤਾਂ ਵਿਵਾਦ ਖਤਮ ਕਰਨ ਵਾਸਤੇ ਸਾਰਾ ਕੁਝ ਮੰਨ ਲਿਆ ਇਸ ਬਾਰੇ ਵੀ ਮੰਨ ਲਓ ਤੁਹਾਨੂੰ ਕੁਝ ਵਿਚਾਰ ਤੁਹਾਡੇ ਜੀ।
ਜੀ। ਸੁਖਬੀਰ ਦਾ ਪਾਪਾ ਜੀ ਵੀ ਝੂਠ ਬੋਲਦਾ ਸੀ ਤੇ ਸੁਖਬੀਰ ਵੀ ਬੋਲਦਾ। ਤੇ ਸੁਖਬੀਰ ਦੇ ਨਾਲ ਜਿਹੜਾ ਲਾਣਾ ਗਿਆ ਆ, ਜਿਹੜਾ ਨਵਾਂ ਅਕਾਲੀ ਦਲ ਬਣਾਉਣ ਰਿਹਾ, ਇਹ ਵੀ ਉਹਦੀ ਉਸੇ ਕੈਟਾਗਰੀ ਦਾ। ਇਹ ਸਾਰੇ ਸਿਰੇ ਦੇ ਝੂਠੇ ਨੇ। ਬਾਹਰ ਆ ਕੇ ਇਹ ਕਹਿੰਦੇ, "बात वो करे जिसके 100 पहलू हों, क्योंकि बात बदलने के लिए कोई तो होगा।" ਇਹਨਾਂ ਦਾ ਉਹ ਕੰਮ ਹੈ ਜੀ, चंदा भी देते हैं, मैखाने में भी जाते हैं, खुदा भी राजी रहे, शैतान भी नाराज ना हो। ਇਹ ਉਹ ਦੋਗਲੇ ਬੰਦੇ ਨੇ, ਇੱਕ ਨੰਬਰ ਦੇ ਝੂਠੇ ਨੇ। ਔਰ ਇਹ ਵੀ ਮੈਂ ਕਹਿ ਦਿਆਂ, ਸੁਖਬੀਰ ਬਾਦਲ ਦਾ ਅੱਜ ਅਸਤੀਫਾ ਹੋਇਆ, ਆਉਣ ਵਾਲੇ ਦਿਨਾਂ 'ਚ ਪੰਥਕ ਹਿੱਤਾਂ ਨੂੰ ਮੁੱਖ ਰੱਖ ਕੇ ਇਹਨਾਂ ਨੂੰ ਅਕਾਲੀ ਦਲ ਦਾ ਪ੍ਰਧਾਨ ਹੀ ਨਹੀਂ ਲੱਭਣਾ। ਉਹਦੇ ਤੋਂ ਬਿਨਾਂ ਅਕਾਲੀ ਦਲ ਨਹੀਂ ਚੱਲਣਾ, ਉਹਦੇ ਤੋਂ ਬਿਨਾਂ ਅਕਾਲੀ ਦਲ ਨਹੀਂ ਰਹਿਣਾ। ਇਸ ਲਈ ਉਹਨੂੰ ਅਕਾਲੀ ਦਲ ਦਾ ਪ੍ਰਧਾਨ ਮੁੜ ਬਣਾਉਣਗੇ। ਇਹੋ ਜਿਹਾ ਅਕਾਲੀ ਦਲ ਜਿੰਨਾ ਚਿਰ ਰਹੂ, ਤੇ ਸਰਦਾਰ ਕਪੂਰ ਸਿੰਘ ਹੋਣਾਂ ਦੀ ਗੱਲ ਚੇਤੇ ਰੱਖ ਲਿਓ। ਉਹ ਕਹਿੰਦੇ, ਪੰਥ ਕਿਵੇਂ ਬਚੂ? ਉਹ ਕਹਿੰਦਾ, ਪੈਸੇ ਮੈਂ ਦੇਣਾ, ਰੱਸਾ ਲੈ ਕੇ ਤੇ ਅਕਾਲੀ ਦਲ ਨੂੰ ਫਾਹੇ ਲਾ ਦਿਓ। ਜਿੱਦਣੇ ਫਾਹੇ ਲੱਗ ਜੂ, ਪੰਥ ਬਚ ਜੂ। ਤੇ ਜਿੰਨਾ ਚਿਰ ਜਿੰਨਾ ਚਿਰ ਇਹ ਅਕਾਲੀ ਲੀਡਰ ਇਹੋ ਜਿਹੇ ਜਿਉਂਦੇ ਨੇ, ਬੇਅਮਰਤੀਏ, ਬੇਨਿਤਨੇਮੀਏ, ਅਯਾਸ਼ੀ ਕਿਸਮ ਦੇ ਬੰਦੇ, ਓਨਾ ਚਿਰ ਪੰਥ ਦਾ ਕੁਛ ਨਹੀਂ ਹੋਣਾ। ਸਿਵਿਆਂ ਤੱਕ ਲੈ ਗਏ ਨੇ, ਹੁਣ ਇਹ ਸਸਕਾਰ ਕਰਨ ਦੇ ਰੌਂ ਚ ਨੇ।